ਅਖੀਰ ਪੰਜਾਬ ਦੇ ਵਿੱਚ ਮੀਂਹ ਜਿਹੜਾ ਪਿਆ ਵਾ, ਅੱਜ ਕਈ ਥਾਵਾਂ ਦੇ ਉੱਪਰ ਮੀਂਹ ਪੈ ਰਿਹਾ। ਲੰਘਿਆ ਜਾ ਰਿਹਾ ਸੀਗਾ, ਮੀਂਹ ਕਰਕੇ ਰੁਕਣਾ ਪਿਆ ਤੇ ਇੱਕ ਵੱਖਰੀ ਜਿਹੀ ਤਸਵੀਰ ਦੇਖਣ ਨੂੰ ਮਿਲੀ। ਬਹੁਤ ਘੱਟ ਅੱਜ ਕੱਲ੍ਹ ਇਹ ਤਸਵੀਰ ਦੇਖਣ ਨੂੰ ਮਿਲਦੀ ਆ। ਮੀਂਹ ਪੈ ਰਿਹਾ ਤੇ ਇੱਥੇ ਨਾ ਬੱਚੇ ਨਹਾ ਰਹੇ ਆ। ਥੋੜ੍ਹਾ ਜਿਹਾ ਹਨੇਰਾ ਹੋ ਗਿਆ ਵਾ, ਇਸ ਕਰਕੇ ਤਸਵੀਰ ਸ਼ਾਇਦ ਸਾਫ਼ ਨਾ ਆ ਰਹੀ ਹੋਵੇ, ਪਰ ਉਹ ਦੇਖੋ ਪਿੱਛੇ ਨਾ ਬੱਚੇ ਇੱਥੇ ਜਿਵੇਂ ਲਗਾਤਾਰ ਮੀਂਹ ਪੈ ਰਿਹਾ ਸੀ ਤਾਂ ਨਹਾ ਰਹੇ ਸੀਗੇ। ਤਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਹੁਤ ਘੱਟ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ ਕਿ ਜਦੋਂ ਮੀਂਹ ਪੈਂਦਾ ਹੋਵੇ, ਬੱਚੇ ਇੱਦਾਂ ਮੀਂਹ 'ਚ ਨਹਾਉਂਦੇ ਹੋਣ। ਇੱਕ ਤਾਂ ਪੰਜਾਬ 'ਚ ਮੀਂਹ ਮਸਾਂ ਪਿਆ ਵਾ। ਇੱਧਰ ਵੀ ਦੇਖੋ, ਤਿੰਨ ਚਾਰ ਬੱਚੇ ਇੱਧਰ ਸੜਕ ਦੇ ਉੱਪਰ ਤੁਰੇ ਫਿਰਦੇ ਆ। ਥੋੜ੍ਹਾ ਜਿਹਾ ਸਾਫ਼ ਨਹੀਂ ਆ ਰਹੀ ਤਸਵੀਰ ਕਿਉਂਕਿ ਹਨੇਰਾ ਹੋ ਚੱਲਿਆ ਇੱਕ ਤਾਂ। ਤਾਂ ਪਾਣੀ ਵੀ ਦੇਖੋ ਕਾਫੀ ਖੜਿਆ ਹੋਇਆ ਇੱਧਰ ਰਸਤੇ ਦੇ ਵਿੱਚ ਇੱਥੇ। ਤਾਂ ਮੈਂ ਲੰਘਿਆ ਜਾ ਰਿਹਾ ਸੀ ਜਦੋਂ ਮੀਂਹ ਕਾਫੀ ਪੈ ਰਿਹਾ ਸੀ ਤਾਂ ਦੇਖਿਆ ਕਿ ਬੱਚੇ ਨੇ ਜਿਹੜੇ ਮੀਂਹ 'ਚ ਨਹਾ ਰਹੇ ਸੀਗੇ। ਅਕਸਰ ਅਸੀਂ ਦੇਖਦੇ ਹਾਂ ਕਿ ਅੱਜ ਦੇ ਟਾਈਮ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਬਹੁਤ ਸਾਰੇ ਭਰਾ ਜਿਹੜੇ ਦੋ ਹਜ਼ਾਰ ਪੰਜ ਕੁ ਤੱਕ ਮੇਰੇ ਖਿਆਲ ਨਾਲ ਜਿਨ੍ਹਾਂ ਦਾ ਜਨਮ ਹੋਇਆ ਹੋਊਗਾ, ਨੱਬੇ ਤੋਂ ਲੈ ਕੇ ਜਾਂ ਪੁਰਾਣੇ ਜਿਹੜੇ ਨੇ, ਉਹ ਅਕਸਰ ਅਸੀਂ ਦੇਖਦੇ ਸੀ ਕਿ ਮੀਂਹਾਂ 'ਚ ਨਹਾਉਂਦੇ ਹੁੰਦੇ ਸੀ। ਪਰ ਅੱਜ ਦੇ ਟਾਈਮ ਦੀ ਜੇ ਗੱਲ ਕਰੀਏ, ਜਿਹੜੀ ਅੱਜ ਦੀ ਜਨਰੇਸ਼ਨ ਆ ਦੋ ਹਜ਼ਾਰ ਪੰਜ ਤੋਂ ਬਾਅਦ ਵਾਲੀ, ਉਹ ਮੈਨੂੰ ਲੱਗਦਾ ਬਹੁਤ ਘੱਟ ਜਿਹੜੇ ਭਰਾ ਨੇ ਇੱਦਾਂ ਮੀਂਹਾਂ 'ਚ ਜਿਹੜੇ ਨਹਾਉਂਦੇ ਹੋਣਗੇ। ਤਾਂ ਇੱਧਰ ਵੀ ਬੱਚੇ ਆ, ਉਹ ਦੇਖੋ ਸਾਹਮਣੇ ਖੇਡ ਰਹੇ ਆ ਇੱਥੇ, ਉਹ ਦਿਖ ਰਹੇ ਹੋਣਗੇ ਤੁਹਾਨੂੰ, ਉਹ ਛਾਲਾਂ ਮਾਰ ਰਹੇ ਨੇ। ਆਹ ਦੇਖੋ, ਤਾਂ ਇਹ ਚਾਅ ਹੁੰਦਾ ਸੀ ਅੱਗੇ ਕਿ ਹਾਂ ਇੱਦਾਂ ਮੀਂਹ ਦੇ ਵਿੱਚ ਨਹਾਉਣਾ। ਤਾਂ ਇੱਧਰ ਵੀ ਆ ਦੇਖੋ, ਬੱਚੇ ਜਿਹੜੇ ਦੇਖ ਰਹੇ ਨੇ ਪਾਣੀ ਦੇ ਵਿੱਚ, ਪਾਣੀ ਕਾਫੀ ਖੜਾ। ਦੇਖੋ ਆ ਬੱਚੇ ਤੁਰੇ ਆਉਂਦੇ ਨੇ ਦੋ ਤਿੰਨ ਜਾਣੇ। ਤਾਂ ਬਹੁਤ ਘੱਟ ਜਿਹੜਾ ਇਹ ਦੇਖਣ ਨੂੰ ਮਿਲਦਾ ਸੀ। ਤਾਂ ਪਹਿਲਾਂ ਤਾਂ ਮੀਂਹ ਪਿਆ ਵਾ ਲਗਾਤਾਰ ਪੰਜਾਬ ਦੇ ਵਿੱਚ, ਅਸੀਂ ਦੇਖ ਰਹੇ ਸੀ ਕਿ ਪਿਛਲੇ ਕਈ ਦਿਨਾਂ ਤੋਂ ਬੱਦਲ ਬਣ ਰਹੇ ਸੀ, ਮੀਂਹ ਨਹੀਂ ਸੀ ਪੈ ਰਿਹਾ, ਪਰ ਅੱਜ ਕਾਫੀ ਥਾਵਾਂ ਦੇ ਉੱਪਰ ਮੀਂਹ ਜਿਹੜਾ ਪੈ ਰਿਹਾ। ਤਾਂ ਚੰਗੀ ਖਬਰ ਆ ਕਿ ਗਰਮੀ ਤੋਂ ਰਾਹਤ ਮਿਲੂਗੀ। ਉੱਥੇ ਜਿਹੜਾ ਲਗਾਤਾਰ ਪੰਜਾਬ ਦਾ ਜਿਹੜਾ ਪਾਣੀ ਦਾ ਪੱਧਰ ਹੇਠਾਂ ਜਾ ਰਿਹਾ, ਉਹਨੂੰ ਕੁਛ ਨਾ ਕੁਛ ਰਾਹਤ ਮਿਲੂਗੀ, ਕਿਉਂਕਿ ਚੌਲਾਂ ਵਗੈਰਾ ਨੂੰ ਜਿਹੜਾ ਝੋਨੇ ਨੂੰ ਪਾਣੀ ਲੱਗਦਾ ਵਾ, ਤਾਂ ਉਹਦੀ ਜ਼ਰੂਰ ਇੱਥੇ ਇੱਕ ਕਮੀ ਪੂਰੀ ਹੋਈ ਹੋਊਗੀ। ਕਿਸਾਨਾਂ ਦੇ ਲਈ ਵੀ ਰਾਹਤ ਵਾਲਾ ਮੀਂਹ ਆ। ਤਾਂ ਇਹ ਦੇਖੋ ਬੱਚੇ ਜਿਹੜੇ ਇੱਥੇ ਨਹਾਉਂਦੇ ਹੋਏ ਦਿਖ ਰਹੇ ਹੁਣ ਤੁਹਾਨੂੰ ਮੀਂਹ 'ਚ। ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੇ ਕਿਹੜੇ ਇੱਦਾਂ ਮੀਂਹ ਦੇ ਵਿੱਚ ਨਹਾਤੇ ਨੇ ਜਾਂ।